ਸੱਚੀ ਕਾਲ ਜੀ ਸਾਰਿਆਂ ਨੂੰ ਅਸੀਂ ਜੱਟ ਬਾਬੇ ਬਾਂਦਰਾ ਤੋਂ ਤੇ ਸਾਰਿਆਂ ਨੂੰ ਪਤਾ ਜਿਹੜਾ ਸਿਲਸਿਲਾ ਚੱਲ ਰਿਹਾ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜੋ ਇੱਕ ਮੁੱਦਾ ਚੱਕਿਆ ਵੀ ਜੋ ਸੋਸ਼ਲ ਮੀਡੀਆ ਚੱਲ ਰਿਹਾ ਸੀ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਕੋਈ ਵੀ ਚਲਾ ਰਿਹਾ ਸੀ ਉਸ ਦੇ ਸੰਬੰਧ ਚੋੜ ਦਾ ਸਫਾਇਆ ਕਰਨ ਦਾ ਫੈਸਲਾ ਲਿਆ ਤੇ ਅਸੀਂ ਇਸ ਗੱਲ ਦੀ ਸਲਾਹਾਂਗਾ ਕਰਦੇ ਆ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ ਤੇ ਬਹੁਤ ਵਧੀਆ ਫੈਸਲਾ ਲਿਆ ਤੇ ਅਸੀਂ ਵੀ ਕੋਈ ਐਡੇ ਜਿਹਾ ਹੋ ਸਕਦਾ ਬੇਗੁਰੇ ਆ ਕੇਸ ਦਾੜੀ ਨਹੀਂ ਰੱਖਿਆ ਜਾਂ ਸੋਸ਼ਲ ਮੀਡੀਆ ਤੇ ਕੋਈ ਗਾਲ ਮੰਦਾ ਦੇ ਕੇ ਵੀਡੀਓ ਬਣਾਉਂਦੇ ਜੀ ਪਰ ਇਹ ਗੱਲ ਨਹੀਂ ਹੈ ਕਿ ਵੀ ਪੰਥ ਤੋਂ ਦੂਰ ਆ ਜਾਂ ਪੰਥ ਦੀ ਗੱਲ ਨਹੀਂ ਮੰਨਦੇ ਇਹੋ ਜੀ ਕੋਈ ਗੱਲ ਨਹੀਂ ਅਸੀਂ ਭਾਈ ਅੰਮ੍ਰਿਤਪਾਲ ਮਹਿਰੋਈ ਦੇ ਨਾਲ ਆ ਕੋਈ ਸਾਨੂੰ ਦੂਰ ਨਹੀਂ ਸਾਡਾ ਭਰਾ ਇੱਕ ਜੋ ਪੰਥ ਦਾ ਚੰਗਾ ਗੂ ਨੇ ਤਰ ਕਾ ਗੂ ਕਹਿ ਸਕਦੇ ਆ ਤੇ ਅਸੀਂ ਇਹ ਗੱਲ ਦਾ ਪਰਨ ਲੈਨੇ ਆ ਵੀ ਗਾਹ ਨੂੰ ਜਿਹੜੀਆਂ ਕੋਈ ਵੀਡੀਓ ਬਣਾਉਣੀਆਂ ਨੇ ਬਣਾਉਣੇ ਆ ਠੀਕ ਠਾਕ ਵਧੀਆ ਬਣਾਇਆ ਕਰਾਂਗੇ ਅ ਅਸਲ ਦੇ ਵਿੱਚ ਜਿਵੇਂ ਪਹਿਲਾਂ ਕੋਈ ਗਾਲ ਮੰਦਾ ਜਾਂ ਹੋਰ ਲੈ ਕੇ ਦਾ ਪੰਜਾਬੀ ਵਿਰਸੇ ਨੂੰ ਚੱਲੇ ਸੀ ਪੰਜਾਬੀ ਸਭਿਤਾ ਨੂੰ ਜਾਂ ਬਜ਼ੁਰਗਾਂ ਦਾ ਪਹਿਰਾਵਾ ਬਜ਼ੁਰਗਾਂ ਦੀ ਆਵਾਜ਼ ਬਜ਼ੁਰਗਾਂ ਦੀਆਂ ਜੋ ਇੱਕ ਦੂਜੇ ਨਾਲ ਵਹਿਬਤਾ ਝੇੜ ਮਸ਼ਕਰੀ ਜਾਂ ਗਾਲ ਮੰਦਾ ਹੁੰਦਾ ਸੀ ਪਰ ਸੋਸ਼ਲ ਮੀਡੀਆ ਦਾ ਜਵਾਨਾ ਹੋਣ ਕਰਕੇ ਇਹ ਚੀਜ਼ਾਂ ਭੈੜੀਆਂ ਲੱਗਦੀਆਂ ਨੇ ਜਾਂ ਗਲਤ ਅਸਰ ਪਾਉਂਦੀਆਂ ਨੇ ਜੇ ਸਾਡਾ ਇਹ ਬੋਲਿਆ ਜਾਂ ਗਾਲ ਮੰਦਾ ਦਿੱਤਾ ਕਿਸੇ ਤਰ੍ਹਾਂ ਦਾ ਪੰਜਾਬ ਨੂੰ ਨੁਕਸਾਨ ਹੋ ਰਿਹਾ ਤਾਂ ਜਾਂ ਸਾਡੀ ਪੰਜਾਬੀਅਤ ਨੂੰ ਜਾਂ ਬੱਚਿਆਂ ਤੇ ਅਸਰ ਪੈ ਰਿਹਾ ਤਾਂ ਅਸੀਂ ਇਸ ਗੱਲ ਤੋਂ ਬੇਝਿਜਕ ਹੋ ਕੇ ਕਹਿ ਸਕਦੇ ਹਾਂ ਵੀ ਅਸੀਂ ਪੰਜਾਬ ਦੇ ਨਾਲ ਆ ਪੰਜਾਬ ਦਾ ਮਾੜਾ ਨਹੀਂ ਸੋਚਦੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦਾ ਮਾੜਾ ਨਹੀਂ ਸੋਚਦੇ ਤਾਂ ਅਸੀਂ ਅੱਜ ਤੋਂ ਹੀ ਇਹ ਚੀਜ਼ ਬੰਦ ਕਰਕੇ ਵਧੀਆ ਚੰਗੀ ਚੀਜ਼ ਲੈ ਕੇ ਆਵਾਂਗੇ ਤੇ ਜੋ ਪਰਿਵਾਰ ਚ ਬਹਿ ਕੇ ਦੇਖਣ ਯੋਗ ਹੋਵੇ ਆ ਤਾਂ ਇਹਦੇ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਜੇ ਕੋਈ ਹੋਰ ਬੰਦਾ ਕਿਆਕੇ ਜੇ ਵੀਡੀਓ ਪ੍ਰਾਣੀਆਂ ਤਰਾਣੀਆਂ ਜਾਂ ਕਿਸੇ ਕੋਲੇ ਪਈਆਂ ਸੇ ਪਈਆਂ ਹੋਰ ਪੇਚਾਂ ਤੇ ਪਾਉਂਦਾ ਚੱਕ-ਚੱਕ ਸਾਡੀਆਂ ਤੇ ਭਾਈ ਅੰਮ੍ਰਿਤਪਾਲ ਮਹਿਰੋ ਦੇ ਨਾਲ ਸਾਥ ਦਿੰਦੇ ਹੋਏ ਤੇ ਅਸੀਂ ਡਾਂਗ ਆਸੀ ਪਹਿਲਾਂ ਫੇਰਾਂਗੇ ਭਾਈ ਮਗਰੋ ਰਹਿ ਜਾਣਗੇ ਭਾਈ ਅੰਮ੍ਰਿਤਪਾਲ ਤਾਂ ਤੇ ਡਾਂਗ ਪਹਿਲਾਂ ਅਸੀਂ ਫੇਰਨੀਓ ਪੇਜ ਵਾਲਿਆਂ ਤੇ ਜੇ ਕੋਈ ਚੰਗਾ ਕੰਮ ਹੁੰਦਾ ਹੋ ਲੈਣ ਦਿਓ ਕਿਉਂ ਤੁਸੀਂ ਬੈਰੀ ਬਣਿਓ ਪੰਜਾਬ ਦੇ ਠੀਕ ਆ ਬੰਦਿਆਂ ਤੋਂ ਗਲਤੀਆਂ ਜਾਂ ਕੋਈ ਕਿਹੇਸ਼ਟਮ ਜਾਂ ਟਾਈਮ ਹੈ ਜਾਂ ਹੁੰਦਾ ਹੋ ਜਾਂਦਾ ਜੇ ਕੋਈ ਇੱਕ ਚੰਗਾ ਕਰਦਾ ਸਾਡਾ ਭਰਾ ਕੋਈ ਚੰਗਾ ਕਰਦਾ ਕੋਈ ਪੰਥਕ ਬੰਦਾ ਚੰਗਾ ਕਰਦਾ ਕੋਈ ਧਰਮ ਦਾ ਕੋਈ ਚੰਗਾ ਕੰਮ ਕਰਦਾ ਤਾਂ ਹੋ ਲੈਣ ਜੋ ਆ ਸਾਨੂੰ ਬਾਲੇ ਲੱਗਿਆ ਤਾਰੀ ਤੇ ਆਏ ਚੱਕ ਦਿਓ ਜੀ ਮਾਰ ਦਾਂਗੇ ਜੀ ਫੁਲਾਨਾ ਜੀ ਆ ਗਿਆ ਮੈਰੋਂ ਆ ਗਿਆ ਥੋੜੇ ਮਗਰ ਫੁਲਾਨਾ ਆਏ ਉਹ ਭਰਾ ਉਹ ਇਨਾ ਗੱਲਾਂ ਤੋਂ ਤੁਸੀਂ ਦੁਨੀਆ ਦੇਖੀ ਖੜੇ ਆ ਜਿਹੜੇ ਕਹਿੰਦੇ ਹੁੰਦੇ ਜੀ ਆਏ ਆ ਜੀ ਫੁਲਾਨਾ ਜੀ ਨਜ਼ਾਰਾ ਆ ਗਿਆ ਜੀ ਕਮੈਂਟ ਅਸੀਂ ਵੀ ਵੀਡੀਓ ਤੋਂ ਪੜ ਲਏ ਹੱਥ ਬਨ ਕੇ ਬੇਨਤੀ ਆ ਭਰਾਵੋ ਮਿੰਟ 'ਚ ਤੁਸੀਂ ਬਦਲ ਜਾਨੇ ਮਿੰਟ 'ਚ ਉਧਰ ਮਿੰਟ 'ਚ ਉਧਰ ਨਾ ਕਿਸੇ ਨੂੰ ਐਵੇਂ ਲੜਾ ਕੇ ਮਾਰੋ ਜੇ ਅਸੀਂ ਨਹੀਂ ਹਟਦੇ ਅੜੀ ਕਰਦੇ ਆ ਵੀ ਹਾਂ ਇਸ ਤਾ ਬਣਾਉਣਾ ਹਟਦੇ ਨਹੀਂ ਇਸ ਤਾ ਐ ਗੰਦ ਪਾਵਾਂਗੇ ਕਿ ਜੇ ਮਹਿਰੋਂ ਸਾਨੂੰ ਆ ਕੇ ਮਾਰ ਦੂ ਸਾਡੇ ਖੂਨ ਨਾਲ ਹੱਥ ਰੰਗ ਲੇ ਫੇਰ ਸਵਾਦ ਆ ਜੇ ਮੈਰੋਂ ਸਾਡੇ ਖੂਨ ਨਾਲ ਹੱਥ ਰੰਗਲੇ ਅਸੀਂ ਵੀ ਪੰਜਾਬੀਆਂ ਅਸੀਂ ਵੀ ਸਿੱਖਾਂ ਦੇ ਪੁੱਤਾਂ ਅਸੀਂ ਤਾਂ ਘਰੋਂ ਜਾਵਾਂਗੇ ਜਾਵਾਂਗੇ ਨਾਲ ਉਹ ਭਾਈ ਅੰਬਰਦਪਾਲ ਮੈਰੀ ਨਹੀਂ ਚਲ ਬਾਲੀ ਨਹੀਂ ਸਾਡੇ ਕੰਜਰਾਂ ਦੀ ਸਾਲ ਦੋ ਸਾਲ ਦਿੱਤਾ ਜਾਦਾ ਹੋਊਗੀ ਉਹਨਾਂ ਦਾ ਟਾਈਮ ਖਰਾਬ ਹੋ ਜਿਹੜੇ ਬੰਦੇ ਚੰਗੇ ਕੰਮਾਂ 'ਚ ਲੱਗਿਆ ਕਿਉਂ ਆਪ ਚ ਪੜਿਆ ਪੜਿਆ ਮਾਰਦੇ ਹੋ ਬੇਨਤੀ ਆ ਜੇ ਕੋਈ ਚੰਗਾ ਹੁੰਦਾ ਹੋਲੈਂਡ ਦੇ ਚੰਗੇ ਕੰਮ ਵਾਸਤੇ ਜੇ ਕੋਈ ਅਸੀ ਨੀਵੇਂ ਹੁੰਨੇ ਜਾਂ ਕੋਈ ਹੋਰ ਨੀਮਾ ਹੁੰਦਾ ਇਹਦੇ ਨਾਲ ਕੋਈ ਵਰਦੀ ਨਹੀਂ ਲੈਂਦੀ ਚੰਗੇ ਕੰਮ ਵਾਸਤੇ ਅਸੀਂ ਹਮੇਸ਼ਾ ਨਾਲ ਆਂ ਹੋਰ ਵੀ ਜਿਹੜੇ ਪੰਜਾਬ ਦੇ ਮੁੱਦੇ ਆ ਬੇਨਤੀ ਕਰਾਂਗੇ ਜੇ ਮੇਰੀ ਗੱਲਬਾਤ ਤੋਂ ਹੀ ਮੈਂ ਮੈਸੇਜ ਵੀ ਕਰੇ ਸੀ ਭਾਈ ਅੰਮ੍ਰਿਤਪਾਲ ਮਹਿਰੋਜੀ ਨੂੰ ਜੇ ਸਾਡੀ ਕੋਈ ਗੱਲਬਾਤ ਹੁੰਦੀ ਆ ਤਾਂ ਹੋਰ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਜੇ ਭਾਈ ਅੰਮ੍ਰਿਤਪਾਲ ਜੀ ਲੜਦੇ ਨੇ ਤਾਂ ਅਸੀਂ ਭਾਈ ਅੰਮ੍ਰਿਤਪਾਲ ਜੀ ਦੇ ਪਿੱਛੇ ਖੜੇ ਆਂ ਕੋਈ ਗੱਲ ਨਹੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਚੰਗੇ ਕੰਮ ਕਰਨ ਵੱਧ ਤੋਂ ਵੱਧ ਕਰਨਾ ਪੇ ਪਰ ਭਰਾ ਉਹ ਕਮੈਂਟਾਂ ਵਾਲਿਆਂ ਤੋਂ ਤਾੜੀ ਵਾਲਿਆਂ ਤੋਂ ਗਿੱਧੇ ਵਾਲਿਆਂ ਤੋਂ ਤਮਾਸ ਗਿਰਾਂ ਤੋਂ ਬਚੋ ਚੰਗਾ ਕੰਮ ਹੋ ਲੈਣ ਦਿਓ ਸੁਧਾਰ ਹੁੰਦਾ ਜੇ ਕੋਈ ਬੰਦਾ ਲੱਗਿਆ ਮੂੰ ਤਾਂ ਆਪਾਂ ਨੂੰ ਪਤਾ ਇਹ ਕਿੰਨਾ ਖੋਣਾ ਜੇ ਕੋਈ ਲੱਗਿਆ ਸਾਡਾ ਭਰਾ ਮੂਰੇ ਲੱਗ ਕੇ ਕਰਦਾ ਚੰਗਾ ਕੰਮ ਕਰਨ ਦਿਓ ਯਾਰ ਅਸੀਂ ਨਾਲ ਅਸੀਂ ਮੈਂ ਬਾਰੀ-ਬਾਰੀ ਇਹ ਗੱਲ ਕਹਿਣਾ ਨਹੀਂ ਅਸੀਂ ਵੀਡੀਓ ਪਾਉਂਦੇ ਅਸੀਂ ਕਹਦੇ ਬਸ ਅੱਛਾ ਸਾਰਾ ਪੰਜਾਬ ਇੱਕ ਪਾਸੇ ਸਾਰਾ ਚੰਗਾ ਕਰਨ ਚ ਰਾਜੀ ਇੱਕ ਇੱਕ ਬੰਦਾ ਕਿਉਂ ਠੱਲ ਪਾਉ ਵੀ ਅੱਜ ਗਾਹਾਂ ਆ ਗਾਸੀਂ ਵੀ ਯਾਰਾ ਅਕਸਰ ਇਨਸਾਨ ਬੰਦੇ ਆ ਛੋਟੀ ਭੈਣ ਭਰਾ ਛੋਟੀ ਮੁੰਡੇ ਪੰਜਾਬ ਦੇ ਮੁੰਡੇ ਸਿੱਖਾਂ ਦੇ ਘਰ ਦਾ ਜਨਮ ਕੋਈ ਆਏ ਤਾਂ ਨਹੀਂ ਅਸੀਂ ਚਾਹੁੰਦੇ ਵੀ ਗਾਸੀਂ ਗਾਲਾਂ ਦੇ ਕੇ ਜਾਂ ਕੋਈ ਲੁੱਚੀਆਂ ਵੀਡੀਓ ਪਾ ਕੇ ਜਵਾਬ ਕਾਲਦਿਗੇ ਜਾਂ ਉਹ ਕਰਦੀ ਉਹ ਜਈ ਜੀ ਹਵਾ ਹੁੰਦੀ ਆ ਉਸ ਢੰਗ ਦੀ ਹਵਾ ਦੇ ਵਿੱਚ ਉਸ ਢੰਗ ਚ ਬੰਦਾ ਰੰਗਿਆ ਜਾਂਦਾ ਕਿਉਂਕਿ ਜਦੋਂ ਵਿਆਹ ਹੁੰਦਾ ਉਦੋਂ ਬੰਦੇ ਨੂੰ ਆਇਆ ਹੁੰਦਾ ਖਾੜਾ ਜਾਂ ਰਕਸਤਾਂ ਲੱਗੀਆਂ ਨੇ ਨੱਚੀ ਜਮਨ ਨਜ਼ਾਰੇ ਹੀ ਆ ਗਿਆ ਤੇ ਜੇ ਬੰਦਾ ਕੋਈ ਸ਼ੋਗ ਤੇ ਜਾਂਦਾ ਤਾਂ ਉੱਥੇ ਪ੍ਰਮਾਤਮਾ ਨੂੰ ਯਾਦ ਕਰਦਾ ਹੀ ਕੱਲ ਨੂੰ ਮੇਰੀ ਵਾਰੀ ਆਉਣੀ ਆ ਉਦੋਂ ਧਰਤੀ ਤੇ ਭਾਰ ਆਉਂਦਾ ਪੰਜ ਚਾਰ ਮਿੰਟ ਤਾਂ ਉਹ ਗੱਲ ਆ ਸਮਾਂ ਹੁੰਦਾ ਸੀਜ਼ਨ ਹੁੰਦਾ ਚੰਗੇ ਕੰਮਾਂ ਵਾਸਤੇ ਵੀ ਸਮਾਂ ਪ੍ਰਮਾਤਮਾ ਆਪ ਕੱਢ ਲੈਂਦਾ ਤੇ ਜਦੋਂ ਕੋਈ ਗਲਤ ਹੋਣਾ ਹੋਵੇ ਉਦੋਂ ਵੀ ਸਮਾਂ ਪ੍ਰਮਾਤਮਾ ਆਪ ਹੀ ਸਮਾਂ ਦਿੰਦਾ ਆਪ ਹੀ ਸਮਾਂ ਕੱਢਦਾ ਤਾਂ ਬਿਰੋਚ ਟਾਈਮ ਹੁੰਦਾ ਕੋਈ ਜਲੋ ਚੰਗੇ ਪਾਸੇ ਆਏ ਆ ਚੰਗਾ ਸਮਾਂ ਆਇਆ ਕੋਈ ਸੁਧਾਰ ਦਾ ਸਮਾਂ ਆਇਆ ਮਾਲਕ ਸੁਣੇ ਸੁਧਾਰ ਹੋਵੇ ਅਸੀਂ ਤਾਂ ਕਹਿੰਦੇ ਜੀ ਜੀ ਅੱਜ ਜੀ ਆਇਆਂ ਨੂੰ ਤੇ ਨਾਲ ਆ ਭਾਈ ਅੰਮ੍ਰਿਤਪਾਲ ਮਹਿਰੋ ਜੀ ਦੇ ਤੇ ਵੀਰ ਬਣ ਕੇ ਐਵੇਂ ਚੱਕਾਂ ਦੇ ਕੇ ਲੜਾਉਣ ਦਾ ਉਹ ਫੁਲਾਨਿਆਂ ਉਹ ਝੌਕੇ ਗਿੱਧਾ ਨਾ ਪਾਓ ਕਿਉਂ ਮਰਵਾਉਨਿਓ ਵਢਾ ਕੇ ਲੋਕਾਂ ਨੂੰ ਤੇ ਚੰਗਾ ਕਰਦਾ ਪੰਥ ਕਾਮਾ ਪੰਥ ਕਾਗੂਆ ਚੰਗਾ ਸੂਝਮਾਨ ਬੰਦਾ ਸੂਜ万 ਭਾਈ ਅੰਬਰਤਪਾਲ ਮੈਨੂੰ ਪੜਿਆ ਲਿਖਿਆ ਬੰਦਾ ਕੋਈ ਐਸੀ ਗੱਲ ਨਹੀਂ ਚਲੋ ਕਰਦਾ ਆਪਾਂ ਨਾਲ ਆਉਂਦੇ ਇਹ ਕੀ ਗੱਲ ਹੋਈ ਤੇ ਬਾਕੀ ਜਿਹੜਿਆਂ ਕੋਈ ਗਿੱਧੇ ਤਾੜੀ ਵਾਲਿਆ ਫੁਲਾਣਾ ਝੋਕਾ ਫੂਣ ਵਾਲੇ ਤੇ ਵੀਰ ਬਣ ਕੇ ਹੁਣ ਮੈਂ ਆਏ ਕਹਿਣਾ ਵੀ ਬਚ ਕੇ ਰਹੋ ਕਿਤੇ ਫਿਰ ਤੁਸੀਂ ਆਖੋ ਵੀ ਹੁਣ ਬਾਹਲੇ ਚੰਗੇ ਪੱਥੇ ਜਾਈ ਜਾਂਦਾ ਪਾ ਕੇ ਵੀਡੀਓ ਦੇਵੋ ਬਚ ਕੇ ਰਹੋ ਆ ਜਿਹੜੇ ਬਿਨਾਂ ਗੱਲ ਤੋਂ ਫੋਨ ਜਾ ਲਾਤਾ ਮੈਂ ਸੱਜਾ ਕਰਤਾ ਆਏ ਇਹ ਫੁਲਾਣਾ ਜੀ ਕੋਈ ਗੱਲ ਨਹੀਂ ਮੈਸੇਜ ਵੀ ਕਰਿਆ ਗੱਲਬਾਤ ਵੀ ਹੋ ਹੋਰ ਸਿੰਘਾਂ ਨਾਲ ਵੀ ਗੱਲਬਾਤ ਹੁੰਦੀ ਆ ਕੋਈ ਗੱਲ ਨਹੀਂ ਯਾਰ ਅਸੀਂ ਨਾਲਾਂ ਤੇ ਬਾਈ ਅੰਬਰਪਤਪਾਲ ਮਹਿਰੋ ਜੀ ਨੂੰ ਬਾਈ ਗੁਰੂ ਆ ਖਾਲਸਾ ਤੇ ਬਾਈ ਗੁਰੂ ਜੀ ਫਤਿਹ ਬੁਲਾਉਨੇ ਆ ਤੇ ਅਸੀਂ ਕਹਿੰਨੇ ਆ ਅਸੀਂ ਜੇ ਸਾਨੂੰ ਗੇਠਣ ਨੇ ਮੇ ਤੋਂ ਸਾਡਾ ਸੁਧਰ ਦਾ ਸਾਡੇ ਪੰਜਾਬ ਦਾ ਸਮਰਦਾ ਕੱਲ ਨੂੰ ਜਵਾਕ ਤਾਂ ਸਾਡੇ ਵੀ ਹੋਣਗੇ ਗਾਹਾਂ ਸਾਡੇ ਵੀ ਪੀੜੀ ਹੋਊ ਜਾਂ ਸਾਡੇ ਚਾਚੇ ਤਾਏ ਦੇ ਹੋਣਗੇ ਜਾਂ ਹੋਰ ਮਾਮੇ ਭੂਆ ਦੇ ਹੋਣਗੇ ਤਾਂ ਅਸੀਂ ਨਾਲਾਂ ਬਾਈ ਦੇ ਕੋਈ ਗੱਲ ਨਹੀਂ ਮਾਫੀ ਦੀ ਕੀ ਗੱਲ ਐ ਤੇ ਲੋਕ ਮਾਫੀ ਨਾਮ ਕੋਈ ਧੌਣ ਟਿੱਕੇ ਲਾਈ ਚੰਗੇ ਕੰਮ ਵਾਸਤੇ ਕਿੱਲਾ ਨਹੀਂ ਹੁੰਦਾ ਜੇ ਕੋਈ ਬੰਦਾ ਆਪਣੀ ਇੱਜ਼ਤ ਨੂੰ ਪੈਂਦਾ ਆਪਣੀ ਜ਼ਮੀਨ ਨੂੰ ਪੈਂਦਾ ਆਪਾਂ ਨੂੰ ਖੰਗ ਕੇ ਟੱਪਦਾ ਹੂੰ ਟੱਕਰ ਲੈਂਦਾ ਉਹ ਗੱਲਾਂ ਮੁੱਦੇ ਅੱਡ ਹੁੰਦੇ ਆ ਉਹ ਮੁੱਦੇ ਤੋਂ ਕਦੇ ਪਿੱਛੇ ਨਹੀਂ ਹਟਾਂਗੇ ਡਾਂਗ ਵਾਲੀ ਤਾਂ ਡਾਂਗ ਚੱਲੂ ਸੰਦ ਵਾਲੀ ਤਾਂ ਸੰਦ ਚੱਲੂ ਉਹ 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 ਦੂਜੇ ਆਮ ਬੰਦਿਆਂ ਦੀ ਗੱਲਾਂ ਚ ਆਮ ਮਸਲਿਆਂ ਦੀਆਂ ਗੱਲਾਂ ਉਹੀ ਨੇ ਤੇ ਪਰ ਜਿਹੜਾ ਇਹ ਮਸਲਾ ਸਾਡੇ ਪੰਜਾਬ ਦਾ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਾਡੀ ਨੌਜਵਾਨੀ ਦਾ ਤੇ ਜੇ ਅੰਮ੍ਰਿਤਪਾਲ ਭਾਈ ਚੰਗੇ ਕੰਮਾਂ ਤੇ ਲੱਗਿਆ ਤਾਂ ਅਸੀਂ ਇਹ ਚ ਕਦੇ ਵੀ ਡਿੱਕਾ ਨਹੀਂ ਬਣਾਂਗੇ ਵਾਹਿਗੁਰੂ ਖਾਲਸਾ ਵਾਹਿਗੁਰੂ ਪਤੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ